ਵਿਦਆਊਟ ਕੈਮੀਕਲ ਆ ਪਰਫਿਊਮ ਆਪਣੇ, ਵਿਦਆਊਟ ਅਲਕੋਹਲ ਨੇ।
ਹੂੰ ਹੂੰ
ਉਹ ਕੱਪੜਿਆਂ ਦੇ ਉੱਤੇ ਬਈ ਜਿੰਨਾ ਟਾਈਮ ਕੱਪੜੇ ਵਾਸ਼ ਨਹੀਂ ਹੁੰਦੇ, ਖੁਸ਼ਬੂ ਜਾਂਦੀ ਨਹੀਂ।
ਠੀਕ, ਓਕੇ।
ਹਾਂਜੀ, ਜਿੰਨਾ ਟਾਈਮ ਵਾਸ਼ ਨਹੀਂ ਹੁੰਦੇ, ਚਾਹੇ ਆਪਾਂ ਸਾਲ ਭਰ ਨਾ ਕਰੀਏ।
ਚਾਹੇ ਸਾਲ ਕੱਪੜੇ ਪਏ ਰਹਿਣ, ਸਾਲ ਵੀ ਉਹਨਾਂ 'ਚ ਖੁਸ਼ਬੂ ਨਹੀਂ ਆਉਂਦੀ।
ਹਾਂ, ਜੇ ਆਊਗੀ ਬਈ। ਸਾਰੇ ਹੀ ਊਦ ਅਤਰ ਆਪਣੇ ਕੋਲ ਇੰਪੋਰਟਡ ਆ, ਵਿਦਆਊਟ ਕੈਮੀਕਲ, ਵਿਦਆਊਟ ਅਲਕੋਹਲ, ਤੇ ਕੁਆਂਟੀਟੀ ਸਟਾਰਟ ਹੋ ਜਾਂਦੀ ਆਪਣੀ ਮੰਨ ਕੇ 3 ml ਤੋਂ। ਇੱਥੇ ਅਪਲਾਈ ਕਰਨਾ, ਇਸ ਤੋਂ ਬਾਅਦ ਇਹਦਾ ਰਬ ਕਰੋ।
ਅੱਛਾ, ਐਦਾਂ ਕਰਨਾ ਇਹਨੂੰ।
ਹਾਂਜੀ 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 ਹਾਂਜੀ।
ਅੱਛਾ,
ਹਾਂ, ਇਸ ਤੋਂ ਬਾਅਦ ਕਰਕੇ ਆਪਾਂ ਇੱਥੋਂ ਲੈ ਕੇ ਆਉਣਾ ਇਹਨੂੰ ਹੱਥ ਨੂੰ ਇੱਦਾਂ ਜਿੱਦਾਂ ਮੈਂ ਕਰਾਂ। ਹਾਂਜੀ ਹਾਂਜੀ, ਇੱਥੋਂ ਆਹ ਚੀਜ਼।
ਹੂੰ ਹੂੰ
ਇਸ ਤੋਂ ਬਾਅਦ ਇਹਦੇ ਕੱਪੜਿਆਂ ਤੇ ਦਿਖਾਉਣਾ।
ਓਕੇ।
ਅਸਲ ਇਹ ਚੀਜ਼ ਦੀ ਵਜ੍ਹਾ ਕਿ ਕਿਉਂਕਿ ਇਦਾਂ ਕਰਕੇ ਇਹਦਾ ਆਇਲ ਬੇਸ ਖਤਮ ਹੋ ਜਾਂਦਾ।
ਹੂੰ ਸ਼ਾਮਾ ਇਤਰ ਵਾਲਿਆਂ ਦੇ ਖੜ੍ਹੇ ਆ ਬਠਿੰਡੇ ਦੇ ਵਿੱਚ। ਜਿਹੜੇ ਭਰਾ ਫਰੈਗਰੈਂਸ ਦੇ ਸ਼ੌਕੀਨ ਨੇ, ਦੁਬਈ ਵਾਲੇ ਇਤਰ ਸਿੱਧਾ ਤੁਹਾਨੂੰ ਇੱਥੋਂ ਮਿਲਣਗੇ। ਜੇਕਰ ਤੁਹਾਨੂੰ ਕੋਈ ਵੀਡੀਓ ਦੇ ਵਿੱਚ ਪਸੰਦ ਆਉਂਦਾ ਊਦ ਜਾਂ ਇਤਰ, ਤਾਂ ਤੁਸੀਂ ਆਨਲਾਈਨ ਕਿਤੋਂ ਵੀ ਬੈਠੇ ਮੰਗਾ ਸਕਦੇ ਹੋ। ਇੰਡੀਆ ਦੇ ਵਿੱਚ ਡਿਲੀਵਰੀ ਫ੍ਰੀ ਆ, ਬਾਹਰ ਤੁਹਾਨੂੰ ਥੋੜਾ ਜਿਹਾ ਮਤਲਬ ਉਹਦਾ ਖਰਚਾ ਦੇਣਾ ਪਊਗਾ, ਹਨਾ। ਬਣੇ ਰਹੋ ਵੀਡੀਓ ਦੇ ਐਂਡ ਤੱਕ, ਬਹੁਤ ਹੀ ਘੈਂਟ ਆਪਾਂ ਗੱਲਬਾਤ ਲੈ ਕੇ ਆਏ ਹਾਂ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਜੋ ਦੋਸਤੋ। ਤੇ ਦੋਸਤੋ ਨਾਲ ਆਪਣੇ ਅਮਨ ਬਾਈ ਨੇ ਸਾਰੀ ਜਾਣਕਾਰੀ ਆਪਾਂ ਨੂੰ ਊਦ ਤੇ ਅਤਰ ਬਾਰੇ ਦੇਣਗੇ। ਬਾਈ ਕੀ ਹਾਲ ਚਾਲ?
ਵਧੀਆ ਵਧੀਆ ਵਧੀਆ।
ਤੇ ਬਾਈ ਆਪਣੇ ਤੋਂ ਮਤਲਬ ਕੀ ਕੁਆਂਟੀਟੀ ਹੈ, ਕਿੱਥੋਂ ਸਟਾਰਟ ਹੋ ਜਾਂਦਾ, ਰੇਟ ਤੋਂ ਲੈ ਕੇ ਸਾਰੀ ਜਾਣਕਾਰੀ ਦੇ ਦਿਓ ਆਪਾਂ ਨੂੰ।
ਬਈ ਆਪਣੇ ਕੋਲੇ ਆ ਮਲੇਰਕੋਟਲੇ ਸ਼ਾਮਾ ਦੀ ਫਰੈਂਚਾਈਜ਼ੀ, ਉਹਨਾਂ ਦੀਆਂ ਪੰਜਾਬ ਦੇ ਵਿੱਚ ਆਲਰੇਡੀ 38 ਬ੍ਰਾਂਚਾਂ ਨੇ।
ਠੀਕ ਹੈ ਜੀ, ਓਕੇ।
ਉਹਦੇ ਵਿੱਚ ਦੋ ਆਪਣੇ ਕੋਲ ਨੇ, ਬਠਿੰਡਾ ਤੇ ਮਾਨਸਾ।
ਹੂੰ
ਸਾਰੇ ਹੀ ਊਦ ਅਤਰ ਆਪਣੇ ਕੋਲ ਇੰਪੋਰਟਡ ਆ, ਵਿਦਆਊਟ ਕੈਮੀਕਲ, ਵਿਦਆਊਟ ਅਲਕੋਹਲ ਨੇ। ਤੇ ਕੁਆਂਟੀਟੀ ਸਟਾਰਟ ਹੋ ਜਾਂਦੀ ਆਪਣੀ ਮੰਨ ਕੇ 3 ml ਤੋਂ, ਮਤਲਬ ਕਿ 100 ਰੁਪਏ ਪਰ ml rate ਹੈ, 300 ਰੁਪਏ ਤੋਂ।
ਓਕੇ। ਤੇ ਬਾਈ ਇਹਨਾਂ ਨੂੰ ਲਾਉਣ ਦਾ ਤਰੀਕਾ ਕੀ ਗੱਲਬਾਤ ਆ, ਦਿਖਾਓਗੇ, ਚੈੱਕ ਕਰਾਉਂਗੇ ਮਾੜਾ ਜਿਹਾ?
ਹਾਂਜੀ ਹਾਂਜੀ। ਹਾਂ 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 ਹਾਂਜੀ ਹਾਂਜੀ।
ਤੇ ਆਜੋ ਦੋਸਤੋ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰਦੇ ਯਾਰ, ਲਾਈਕ ਵਾਲਾ ਬਟਨ ਦੱਬ ਦਿਆ ਕਰੋ, ਕਿਉਂਕਿ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓਜ਼ ਲੈ ਕੇ ਆਉਂਦੇ ਆ ਰੋਜ਼, ਹਨਾ। ਤੇ ਲਾਈਕ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ। ਹਾਂਜੀ ਬਾਈ, ਸਟਾਰਟ ਕਰੋ ਫਿਰ।
ਹਾਂ, ਇਹਨੂੰ ਅਪਲਾਈ ਕਰਨ ਦਾ ਤਰੀਕਾ ਪਤਾ ਗੱਲ ਕੀ ਹੈ ਬਈ, ਇਹਨੂੰ ਆਪਾਂ ਇੱਥੇ ਅਪਲਾਈ ਕਰਨਾ, ਇਸ ਤੋਂ ਬਾਅਦ ਇਹਦਾ ਰਬ ਕਰੋ।
ਹਾਂਜੀ। ਅੱਛਾ, ਐਦਾਂ ਕਰਨਾ ਇਹਨੂੰ।
ਹਾਂਜੀ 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 ਹਾਂਜੀ।
ਅੱਛਾ,
ਹਾਂ, ਇਸ ਤੋਂ ਬਾਅਦ ਕਰਕੇ ਆਪਾਂ ਇੱਥੋਂ ਲੈ ਕੇ ਆਉਣਾ ਇਹਨੂੰ ਹੱਥ ਨੂੰ ਇੱਦਾਂ ਜਿੱਦਾਂ ਮੈਂ ਕਰਾਂ। ਹਾਂਜੀ ਹਾਂਜੀ, ਇੱਥੋਂ ਆਹ ਚੀਜ਼।
ਹੂੰ ਹੂੰ
ਇਸ ਤੋਂ ਬਾਅਦ ਇਹਦੇ ਕੱਪੜਿਆਂ ਤੇ ਦਿਖਾਉਣਾ।
ਓਕੇ।
ਅਸਲ ਇਹ ਚੀਜ਼ ਦੀ ਵਜ੍ਹਾ ਕਿ ਕਿਉਂਕਿ ਇਦਾਂ ਕਰਕੇ ਇਹਦਾ ਆਇਲ ਬੇਸ ਖਤਮ ਹੋ ਜਾਂਦਾ, ਇਹ ਤੇਲ ਹੀ ਹੈ।
ਹੂੰ ਠੀਕ ਹੈ, ਓਕੇ,
ਹਾਂਜੀ ਹਾਂਜੀ। ਕਿਉਂ ਸਿੱਧਾ ਲਾਵਾਂਗੇ ਫਿਰ ਦਾਗ ਪਊਗਾ, ਇਦਾਂ ਰਬ ਕਰਕੇ ਆਇਲ ਬੇਸ ਖਤਮ ਆ, ਇਕੱਲੀ ਖੁਸ਼ਬੂ ਰਹੇਗੀ। ਉਹਨੂੰ ਇਦਾਂ ਆਪਾਂ ਕੱਪੜੇ ਤੇ ਅਪਲਾਈ ਕਰ ਸਕਦੇ ਹਾਂ। ਜੇ ਸਿੱਧਾ ਲਾਵਾਂਗੇ ਤਾਂ ਦਾਗ ਪੈ ਜਾਊ।
ਠੀਕ ਹੈ ਜੀ, ਓਕੇ। ਤੇ ਦੋਸਤੋ ਇਹ ਤੁਸੀਂ ਬਿਲਕੁਲ ਨਵੀਂ ਚੀਜ਼ ਦੇਖ ਰਹੇ ਹੋ ਯਾਰ, ਇਹਨੂੰ ਅਪਲਾਈ ਕਰਨ ਦਾ ਤਰੀਕਾ ਕਿਵੇਂ, ਕਈ ਵਾਰੀ ਆਪਾਂ ਲੈ ਜਾਂਦੇ ਆ ਤੇ ਸਿੱਧੇ ਹੀ ਕੱਪੜਿਆਂ ਤੇ ਲਾ ਲੈਂਦੇ ਆ, ਹਨਾ।
ਹਾਂਜੀ ਹਾਂ।
ਤੇ ਇਹ ਤਾਂ ਹੋ ਗਿਆ ਬਾਈ ਲਾਉਣ ਦਾ ਤਰੀਕਾ।
ਹਾਂਜੀ ਹਾਂਜੀ ਹਾਂਜੀ
ਤੇ ਬਾਈ ਥੋੜੀ ਜਿਹੀ ਫਰੈਗਰੈਂਸ ਚੈੱਕ ਕਰੋ ਮਾੜੀ ਜਿਹੀ, ਆਪਣੇ ਦੋਸਤ ਦੇਖੀ ਜਾਂਦੇ ਨੇ, ਮਤਲਬ ਦੇਖ ਤਾਂ ਰਹੇ ਨੇ, ਤੇ ਆਪਾਂ ਚੈੱਕ ਕਰਾ ਦਈਏ ਮਾੜਾ ਜਿਹਾ।
ਹਾਂ।
ਵਾਕਈ ਹੈਗੀ ਆ ਗੱਲਬਾਤ ਬਈ ਯਾਰ। ਤੇ ਦੋਸਤੋ ਅਸੀਂ ਤੁਹਾਨੂੰ ਦਿਖਾ ਸਕਦੇ ਆ, ਪਰ ਸੰਘਾ ਨਹੀਂ ਸਕਦੇ ਕੈਮਰੇ ਦੇ ਵਿੱਚ, ਸੰਘਾਈਏ ਕਿਵੇਂ ਹੈ। ਤੇ ਬਹੁਤ ਹੀ ਘੈਂਟ ਗੱਲਬਾਤ ਆ ਬਈ, ਇੱਕ ਦੋ ਸਾਨੂੰ ਹੋਰ ਚੈੱਕ ਕਰਾਓ ਤੁਸੀਂ।
ਤੇ ਹਮ,
ਬਾਕਮਾਲ ਹੈ ਯਾਰ ਬਈ, ਪਾਰਟੀਆਂ ਪੂਟੀਆਂ ਦੇ ਵਿੱਚ ਇਹਨੂੰ ਲਾ ਕੇ ਯਾਰ ਬੰਦੇ ਚੋਂ ਅਲੱਗ ਹੀ ਫਰੈਗਰੈਂਸ ਆਊਗੀ। ਕਿਉਂ ਜੀ?
ਹਾਂਜੀ ਹਾਂਜੀ, 72 ਘੰਟੇ ਜਾਂਦੀ ਵੀ ਨਹੀਂ, 72 ਘੰਟੇ ਜਾਂਦੀ ਵੀ ਨਹੀਂ।
ਇਹ ਨਹੀਂ ਹੈਗਾ ਵੀ ਕਿਸੇ ਨਾਲ ਮੈਚ ਨਹੀਂ ਕਰ ਸਕਦਾ ਬੰਦਾ।
ਕੱਪੜੇ
ਤੇ ਬਈ ਇਹਦੇ ਬਾਰੇ ਬਸ ਦੱਸੋ ਫਿਰ ਸਾਨੂੰ ਰੇਟ ਰੂਟ ਤੋਂ ਲੈ ਕੇ, ਹੁਣ ਆਪਾਂ ਰੇਟ ਤੇ ਆਉਣੇ ਆ।
ਰੇਟ ਜੀ ਕਿਹੜੀ ਮਰਜ਼ੀ ਲੈ ਲਓ, ਆਪਣੇ ਕੋਲ 450 ਟਾਈਪ ਦੀਆਂ ਅਲੱਗ-ਅਲੱਗ ਖੁਸ਼ਬੂ ਨੇ।
ਓਕੇ।
ਕਿਹੜੀ ਮਰਜ਼ੀ ਖੁਸ਼ਬੂ ਲੈ ਲਓ, 100 ਰੁਪਿਆ ਪਰ ml। Quantity start ਹੋ ਜਾਂਦੀ ਹੈ 3 ml।
ਅੱਛਾ।
ਜੇ ਉਹਦੇ ਵਿੱਚ ਵੀ ਜੇ ਆਪਾਂ ਤਿੰਨ ਇਕੱਠੀਆਂ ਲੈਂਦੇ ਆ, 900 ਬਣਦਾ, ਪਰ ਆਪਾਂ 800 ਦੇ ਦੇ ਦਾਂਗੇ।
ਹਾਂਜੀ। ਓਕੇ। ਤੇ ਦੋਸਤੋ ਮੈਂ ਤੁਹਾਨੂੰ ਥੋੜਾ ਜਿਹਾ ਸੌਖਾ ਕਰਕੇ ਦੱਸਦਾ, ਬਾਈ ਦੀ ਗੱਲ ਵਿਚਾਲੇ ਗੱਲ ਆ, 300 ਰੁਪਏ ਤੋਂ ਇਹਨਾਂ ਤੋਂ ਸ਼ੁਰੂ ਹੋ ਜਾਂਦਾ, ਮਤਲਬ ਜਿਹੜਾ ਅਤਰ ਦੀ ਸ਼ੀਸ਼ੀ ਆ।
ਹਾਂਜੀ, ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਆਉਂਦਾ।
ਕਿਉਂ ਜੀ?
ਹਾਂਜੀ ਹਾਂਜੀ
ਜੇ ਤੁਸੀਂ ਤਿੰਨ ਇਕੱਠੀਆਂ ਲੈਣੇ, ਉਹਦੇ ਵਿੱਚ ਵੀ 100 ਰੁਪਏ ਲੈਸ ਕਰ ਦੇਣਗੇ।
ਹਾਂ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ।
ਆਪਣੀ ਵੀਡੀਓ ਦੇਖ ਕੇ ਆਉਣ ਵਾਲਿਆਂ ਲਈ ਸਪੈਸ਼ਲ ਲੈਸ ਹੈ। ਵੀਡੀਓ ਨੂੰ ਲਾਈਕ ਕਰਕੇ ਆਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਆਓ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਓ। ਹਾਂਜੀ ਬਾਈ, ਅੱਗੇ ਦੱਸੋ ਜੀ।
ਅੱਗੇ ਆਪਣੇ ਕੋਲੇ ਬਈ ਪਰਫਿਊਮ ਆ ਗਈ।
ਹਾਂਜੀ, ਇਹ ਇੱਧਰ ਹੀ ਆ ਗਏ ਪਰਫਿਊਮ ਹਨਾ?
ਇਹੀ ਊਦ ਆਤਰਾਂ ਤੋਂ ਹਾਂਜੀ, ਊਦ ਆਤਰਾਂ ਤੋਂ ਤਿਆਰ ਕਰੇ ਹੋਏ, ਵਿਦਆਊਟ ਕੈਮੀਕਲ ਆ ਪਰਫਿਊਮ ਆਪਣੇ, ਵਿਦਆਊਟ ਅਲਕੋਹਲ ਨੇ।
ਠੀਕ ਹੈ।
ਉਹ ਕੱਪੜਿਆਂ ਦੇ ਉੱਤੇ ਬਈ ਜਿੰਨਾ ਟਾਈਮ ਕੱਪੜੇ ਵਾਸ਼ ਨਹੀਂ ਹੁੰਦੇ, ਖੁਸ਼ਬੂ ਜਾਂਦੀ ਨਹੀਂ।
ਠੀਕ, ਓਕੇ।
ਹਾਂਜੀ, ਜਿੰਨਾ ਟਾਈਮ ਵਾਸ਼ ਨਹੀਂ ਹੁੰਦੇ, ਚਾਹੇ ਆਪਾਂ ਸਾਲ ਭਰ ਨਾ ਕਰੀਏ।
ਜਿੰਨਾ ਚਾਹੇ ਸਾਲ ਕੱਪੜੇ ਪਏ ਰਹਿਣ, ਸਾਲ ਵੀ ਉਹਨਾਂ 'ਚੋਂ ਖੁਸ਼ਬੂ ਨਹੀਂ ਆਉਂਦੀ।
ਹਾਂ, ਜੇ ਆਊਗੀ ਬਈ, ਖੁਸ਼ਬੂ ਜਾਂਦੀ ਨਹੀਂ, ਇਹ ਚੀਜ਼ ਦੀ ਗਾਰੰਟੀ ਹੈ।
ਓਕੇ, ਠੀਕ ਹੈ ਬਈ। ਤੇ ਬਈ ਇੱਕ ਜਿਹੜੇ ਹੁਣ ਚੱਲੇ ਨੇ, ਜਿਵੇਂ ਯਾਰ ਬਾਹਲਾ ਹੀ ਨਾਂ ਨੂੰ ਜਾਂ ਚੱਲਦਾ ਗਾਣਿਆਂ ਦੇ ਵਿੱਚ, ਉਹਨਾਂ ਨਾਲੋਂ ਇਹਨਾਂ ਦਾ ਕਿੰਨਾ ਕੁ ਫਰਕ ਹੈ?
ਹਾਂਜੀ, ਹਾਂ, ਬਈ ਸਾਰੇ ਨੇ ਆਪਣੇ ਕੋਲ।
ਠੀਕ ਹੈ।
ਹਾਂ, ਸਾਰੇ ਹੀ ਨੇ। ਉਹਨਾਂ ਦੀ ਲਾਸਟ, ਚਲੋ ਆਪਾਂ ਕਿਸੇ ਕੰਪਨੀ ਦਾ ਨਾਂ ਨਹੀਂ ਲੈਂਦੇ, ਉਹਨਾਂ ਦੀ ਲਾਸਟ ਨਾਲੋਂ ਆਪਣੀ ਜ਼ਿਆਦਾ ਲਾਸਟਿੰਗ ਕਰਦੇ।
ਠੀਕ ਹੈ।
ਹਾਂ, ਇਹ ਚੀਜ਼ ਦੀ ਗਾਰੰਟੀ ਹੈ।
ਤੇ ਨਾਲੇ ਸਿਹਤ ਵਾਸਤੇ ਵੀ ਵਧੀਆ ਨੇ, ਕਿਉਂਕਿ ਉਹ ਤਾਂ ਕੈਮੀਕਲ ਆ ਗਏ।
ਹਾਂ ਹਾਂ ਹਾਂ, ਇਹ 100% ਓਰੀਜਨਲ ਦੀ ਗਾਰੰਟੀ ਹੈ।
ਹਾਂ, ਠੀਕ ਹੈ। ਤੇ ਦੋਸਤੋ ਇੱਕ
ਜੇ ਕਿਸੇ ਨੂੰ ਮੰਨ ਕੇ ਚਲੋ ਬਿੱਲ ਚਾਹੀਦਾ, ਆਪਾਂ ਬਿੱਲ ਵੀ ਦੇ ਦਾਂਗੇ।
ਓਕੇ, ਪੱਕਾ ਕੰਮ ਹੈ ਪੂਰਾ।
ਹਾਂ, ਵੀ ਓਰੀਜਨਲ ਦਾ ਵੀ ਇਹ ਓਰੀਜਨਲ, ਹਾਂ, ਪੱਕਾ ਕੰਮ।
ਠੀਕ ਹੈ। ਤੇ ਦੋਸਤੋ ਇੱਕ ਚੀਜ਼ ਹੋਰ ਹੈ, ਜਿਹਨਾਂ ਦੇ ਮਤਲਬ ਜਿਹੜੇ ਪਰਫਿਊਮਾਂ ਦੇ ਗਾਣਿਆਂ ਗੁਣਿਆਂ ਦੇ ਵਿੱਚ ਨਾਂ ਚੱਲਦੇ ਨੇਗੇ, ਤੁਸੀਂ ਉਹਦੇ ਨਾਲ ਦੀ ਫਰੈਗਰੈਂਸ ਭਾਲਦੇ ਹੋ ਤਾਂ ਬਾਈ ਹੋਰੀ ਤੁਹਾਨੂੰ ਉਹਦੇ ਨਾਲ ਦੀ ਵੀ ਮਿਲਾ ਕੇ ਦੇ ਦੇਣਗੇ।
ਹਾਂ ਹਾਂ ਹਾਂ
ਰੇਟ ਉਹਦੇ ਨਾਲੋਂ ਬਹੁਤ ਜ਼ਿਆਦਾ ਘੱਟ ਹੋਊਗਾ।
ਹਾਂਜੀ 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 1500 2000 ਦੇ ਵਿੱਚ ਪਰਫਿਊਮ ਬਣ ਜਾਂਦਾ, ਜਿਹੜਾ ਮਰਜ਼ੀ ਮਹਿੰਗਾ ਬ੍ਰਾਂਡ ਲਿਆਓ, ਤੁਹਾਨੂੰ ਆਪਾਂ 50 ਤੋਂ 60 ml quantity ਚ 1500 2000 ਦੇ ਵਿੱਚ ਤਿਆਰ ਕਰਕੇ ਦਿੰਦਾ।
ਕਿਉਂ ਜੀ? ਹਾਂ, ਠੀਕ ਹੈ, ਠੀਕ ਹੈ। ਤੇ ਸਾਹਮਣੇ ਬਾਈ ਅੱਗੇ ਆਹ ਬਾਹਲੀਆਂ ਸੋਹਣੀਆਂ ਸ਼ੀਸ਼ੀਆਂ ਸ਼ੂਸ਼ੀਆਂ ਜਿਹੀਆਂ ਪਈਆਂ, ਇਹ ਕੀ ਗੱਲਬਾਤ ਹੈ?
ਹਾਂਜੀ, ਇਹ ਗਿਫਟ ਅਸੈਸਰੀ ਆ ਗਈ ਵੀਰੇ, ਗਿਫਟ ਪੈਕਿੰਗ ਆ ਗਈਆਂ ਨੇ।
ਨੇੜੇ ਕਰਕੇ ਦਿਖਾ ਦਿਓ ਥੋੜਾ ਜਿਹਾ ਕੈਮਰਾ ਹਰਮਨ। ਤੇ ਇਹ ਗਿਫਟ ਵਾਲੀ ਅਸੈਸਰੀ ਆ ਗਈ ਬਾਈ, ਹੈ?
ਹਾਂਜੀ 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 ਇਹ ਵੱਡੇ ਭਾਈ ਜੇ ਕਿਸੇ ਨੂੰ ਗਿਫਟ ਦੇਣਾ ਕਿਸੇ ਨੇ, ਸ਼ੀਸ਼ੀ ਦਾ ਕੋਈ ਰੇਟ ਨਹੀਂ।
ਇਹਦੇ ਬਾਰੇ ਵੀ ਦੱਸੋ ਬਾਈ ਕੁਛ ਫਿਰ। ਅੱਛਾ, ਓਕੇ, ਤੇ
ਹਾਂਜੀ ਹਾਂਜੀ, ਜਿੰਨਾ ਇਹਦੇ ਵਿੱਚ ਆਤਰ ਫਿਲ ਹੋਊਗਾ, ਆਪਾਂ ਪੈਸੇ ਉਹਦੇ ਲੈਣੇ।
ਠੀਕ ਹੈ, ਓਕੇ।
ਹਾਂ ਹਾਂ, ਸ਼ੀਸ਼ੀ ਫ੍ਰੀ ਹੈ।
ਤੇ ਦੋਸਤੋ ਇੱਥੇ ਇੱਕ ਗੱਲ ਹੋਰ ਆ ਯਾਰ, ਤੁਸੀਂ ਸ਼ੀਸ਼ੀਆਂ ਦੇਖੋ ਕਿੰਨੀਆਂ ਘੈਂਟ ਨੇ, ਕਿੰਨੀਆਂ ਸੋਹਣੀਆਂ ਨੇ।
ਹਾਂਜੀ ਹਾਂਜੀ
ਇਹੋ ਜਿਹੀ ਤਾਂ ਸ਼ੀਸ਼ੀ ਨਹੀਂ ਮਿਲਣੀ ਇਹਦੇ ਨਾਲ ਦੀ ਕਾਪੀ।
ਹਾਂਜੀ,
ਪਰ ਬਾਈ ਹੋਰਾਂ ਨੇ ਜਿੰਨਾ ਇਹਦੇ ਵਿੱਚ ਪਰਫਿਊਮ ਪਊਗਾ, ਸੌਰੀ ਇਤਰ ਪਊਗਾ, ਜਿੰਨਾ ਇਹਦੇ ਵਿੱਚ ਇਤਰ ਪਊਗਾ ਓਨੇ ਹੀ ਪੈਸੇ ਲੈਣੇ ਆ, 100 ਰੁਪਏ ਪਰ ml ਦੇ ਸਰ।
ਪਰ ml। ਹਾਂਜੀ,
ਠੀਕ ਹੈ, 3 ml, 4 ml, 5 ml, 100 ਰੁਪਏ ਦੇ ਨਾਲ ਤੁਸੀਂ ਜੋੜਦੇ ਜਾਓ ਤੇ ਸ਼ੀਸ਼ੀ ਦਾ ਤੁਹਾਨੂੰ ਕੋਈ ਪੈਸਾ ਨਹੀਂ। ਇਹ ਗੱਲ ਬਾਈ ਹੋਰਾਂ ਦੀ ਬਹੁਤ ਵਧੀਆ ਲੱਗੀ। ਤੇ ਬਾਈ ਅੱਗੇ ਆਹ ਕੀ ਰੱਖੀ ਬੈਠੇ ਹੋ ਤੁਸੀਂ? ਮੁਰੱਬੇ ਮੁਰੱਬੇ ਜੇ ਵੀ ਰੱਖੀ ਬੈਠੇ ਹੋ।
ਇਹ ਸ਼ਹਿਦ ਦੇ ਵਿੱਚ ਤਿਆਰ ਨੇ ਬਾਈ, 100% ਓਰੀਜਨਲ ਸ਼ਹਿਦ ਆ। ਉਹਦੇ ਵਿੱਚ ਲਸਣ ਦਾ ਮੁਰੱਬਾ ਹੋ ਗਿਆ ਤੇ ਉਹਦੇ ਵਿੱਚ ਮੰਨ ਕੇ ਚੱਲੋ ਔਲੇ ਹੋ ਗਏ, ਉਹਦੇ ਵਿੱਚ ਹੀ ਮੰਨ ਕੇ ਚੱਲੋ ਖਜੂਰਾਂ ਹੋ ਗਈਆਂ।
ਅੱਛਾ, ਤੇ ਇਹਦਾ ਬਈ ਇਹ ਕੀ ਕੰਮ ਕਰਦਾ ਫਿਰ?
ਲਸਣ ਦਾ ਸ਼ਹਿਦ ਦੇ ਵਿੱਚ ਬਈ ਬੈਨੀਫਿਟ ਇਹ ਆ, ਮੰਨ ਕੇ ਚੱਲੋ ਕਿਸੇ ਦਾ ਖੂਨ ਗਾੜਾ ਹੈ ਤੇ ਮੰਨ ਕੇ ਚੱਲ ਕੋਲੇਸਟ੍ਰੋਲ ਵਧਿਆ ਹੋਇਆ, ਉਹ ਚੀਜ਼ਾਂ ਵਾਸਤੇ ਇਹ ਬਹੁਤ ਫਾਇਦੇਮੰਦ ਹੈ।
ਓਕੇ। ਮਤਲਬ ਦੇਸੀ ਚੀਜ਼ਾਂ ਨੇ ਸਾਰੀਆਂ। ਤੇ ਦੋਸਤੋ ਬਾਈ ਹੋਰਾਂ ਕੋਲੇ ਇਹ ਚੀਜ਼ਾਂ ਵੀ ਮਿਲਦੀਆਂ ਨੇ ਯਾਰ, ਜੇਕਰ ਤੁਸੀਂ ਕਿਸੇ ਮਤਲਬ ਕੋਈ ਬਿਮਾਰੀ ਆਪਦੇ ਮਾਤਾ ਪਿਤਾ ਵਾਸਤੇ ਕੋਈ ਮੰਗਾਉਣੀ ਆ, ਖੂਨ ਗਾੜਾ, ਕੋਲੇਸਟ੍ਰੋਲ ਹਨਾ, ਜਾਂ ਯੂਰਿਕ ਐਸਿਡ ਤਾਂ ਹਰੇਕ ਦਾ ਵੱਧਦਾ ਹੀ ਰਹਿੰਦਾ ਹੈਗਾ, ਤੇ ਇਹ ਚੀਜ਼ਾਂ ਮਤਲਬ ਤੁਸੀਂ ਉਹਦੇ ਲਈ ਮੰਗਾ ਸਕਦੇ ਹੋ ਤੇ ਚਾਰ ਚਾਰ ਬਿਮਾਰੀਆਂ ਨੂੰ ਕੱਟੂਗਾ ਇਹ।
ਹਾਂਜੀ ਹਾਂਜੀ। ਹੂੰ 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 ਹੂੰ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਜੇ ਚਾਰ ਬਿਮਾਰੀਆਂ ਨਾਲ ਹੋਰ ਉੱਠਦੀਆਂ ਨੇ, ਉਹਨਾਂ ਨੂੰ ਉੱਠਣ ਨਹੀਂ ਦਿੰਦਾ ਹੈਗਾ। ਤੇ ਬਾਈ ਆਹ ਖੰਘ ਵਾਲੀ ਸ਼ੀਸ਼ੀ ਵੀ ਰੱਖੀ ਬੈਠੇ ਹੋ ਯਾਰ।
ਹਾਂਜੀ ਹਾਂਜੀ ਹਾਂਜੀ। ਕਿੰਨੀ ਮਰਜ਼ੀ ਪੁਰਾਣੀ ਖੰਘ ਆਈ ਤੇ 4 ਦਿਨਾਂ 'ਚ ਮੰਨ ਕੇ ਚਲੋ ਅਗਲੇ ਦੀ ਖੰਘ ਚੱਕੀ ਜਾਂਦੀ ਹੈ।
ਅੱਛਾ, ਓਕੇ,
ਹਾਂ, ਇਹ ਮੰਨ ਕੇ ਚਲੋ ਕੋਈ ਇਹਦੇ ਵਿੱਚ ਦਵਾਈ ਨਹੀਂ ਆਪਾਂ ਯੂਜ਼ ਕੀਤੀ, ਸਿਰਫ ਦੇਸੀ ਚੀਜ਼ਾਂ ਨਾਲ ਤਿਆਰ ਕਰਿਆ।
ਸਾਰੇ ਦੇਸੀ ਨੁਕਤਿਆਂ ਦੇ ਨਾਲ ਤਿਆਰ ਕੀਤੀ ਹੈ।
ਦੇਖੋ, ਜੰਮਦੇ ਜਵਾਕ ਤੋਂ ਲੈ ਕੇ 90-95 ਸਾਲ ਦਾ ਬਜ਼ੁਰਗ ਵੀ ਇਹ ਚੀਜ਼ ਨੂੰ ਯੂਜ਼ ਕਰ ਸਕਦਾ।
ਓਕੇ, ਤੇ ਦੋਸਤੋ ਇਹਨਾਂ ਕੋਲੇ ਯਾਰ ਕਾਫੀ ਇਸ ਚੀਜ਼ ਦਾ ਸਟਾਕ ਵੀ ਪਿਆ ਗਾ, ਥੋੜਾ ਜਿਹਾ ਕੈਮਰਾ ਮਾਰ ਕੇ ਦਿਖਾ ਦਿਓ।
ਹਾਂਜੀ, ਇਹਦਾ ਕੋਈ ਸਾਈਡ ਇਫੈਕਟ ਨਹੀਂ।
ਤੇ ਜਿਵੇਂ ਆਹ ਖੰਘ ਵਾਲੀ ਸ਼ੀਸ਼ੀ ਹੈ ਬਾਈ, ਰੇਟ ਕੀ ਹੋਊਗਾ ਇਹਦਾ ਖੰਘ ਵਾਲੀ ਸ਼ੀਸ਼ੀ ਦਾ?
ਕੁੱਲ 250 ਰੁਪਏ ਦੇ।
ਕੁੱਲ ਹੀ 250 ਰੁਪਈਆ।
ਹਾਂਜੀ ਹਾਂਜੀ।
ਤੇ ਦੋਸਤੋ ਜਿਵੇਂ ਤੁਸੀਂ ਬਾਹਰੋਂ ਦੇਖ ਕੇ ਦੁਕਾਨ ਨੂੰ ਡਰ ਨਾ ਜਾਇਓ ਯਾਰ ਵੀ ਸ਼ੀਸ਼ੇ ਸ਼ੂਸ਼ੇ 'ਚ ਬਾਹਲੇ ਲੱਗੇ ਆ, ਵੀ ਬਾਹਲੀਆਂ ਮਹਿੰਗੀਆਂ ਆਈਟਮਾਂ ਹੋਣਗੀਆਂ। ਇਹਦਾ ਰੇਟ, ਆਹ ਚੀਜ਼ ਦਾ ਰੇਟ ਖੰਘ ਵਾਲੀ ਸ਼ੀਸ਼ੀ ਦਾ ਸਿਰਫ 250 ਰੁਪਈਆ ਹੈ। 4 ਦਿਨਾਂ ਦੇ ਵਿੱਚ ਤੁਹਾਡੀ ਖੰਘ ਚੱਕ ਦੂਗੀ। ਤੇ ਵੀਡੀਓ ਨੂੰ ਲਾਈਕ ਨਾਲ ਦੀ ਨਾਲ ਕਰਦੇ, ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਸਬਸਕ੍ਰਾਈਬ ਕਰ ਲਿਓ। ਤੇ ਬਾਈ ਹੋਰਾਂ ਦਾ ਆਪਾਂ ਨੰਬਰ ਜਾਣਾਂਗੇ ਵੀਡੀਓ ਦੇ ਵਿੱਚ ਤੇ ਸਹੀ ਲੋਕੇਸ਼ਨ। ਜੇ ਤੁਹਾਨੂੰ ਕੋਈ ਵੀ ਪਰਫਿਊਮ ਇਤਰ ਪਸੰਦ ਆਉਂਦਾ ਤਾਂ ਤੁਸੀਂ ਘਰੇ ਬੈਠੇ ਮੰਗਾਉਣਾ ਤਾਂ ਬਾਈ ਹੋਰੀ ਦਾ ਨੰਬਰ ਤੇ ਤੁਸੀਂ ਸੰਪਰਕ ਕਰ ਲਿਓ। ਇੰਡੀਆ ਦੇ ਵਿੱਚ ਕੋਈ ਪੈਸਾ ਨਹੀਂ, ਬਾਹਰ ਥੋੜਾ ਜਿਹਾ ਖਰਚੇ ਦਾ ਜਿਹੜਾ ਹੈਗਾ ਆਊਗਾ, ਹਨਾ ਬਾਈ?
ਹਾਂ ਹਾਂ ਹਾਂਜੀ, ਉਹ ਕੋਈ ਜ਼ਿਆਦਾ ਨਹੀਂ ਉਹ ਵੀ। ਹਾਂਜੀ ਹਾਂਜੀ।
ਤੇ ਬਾਈ ਇੱਧਰ ਵੀ ਖਾਸਾ ਸਮਾਨ ਜਿਹਾ ਪਿਆ, ਕੀ ਗੱਲਬਾਤ ਹੈ ਯਾਰ? ਆ ਬੜੇ ਬੜੇ
ਇਹ ਬਖੂਰਦਾਨੀ ਆ ਗਈ ਵੀਰੇ।
ਨੇੜੇ ਕਰਕੇ ਦਿਖਾ ਦੇ ਹਰਮਨ ਥੋੜਾ ਜਿਹਾ।
ਇਹ ਬਈ ਕੋਲੇ ਨਾਲ ਚੱਲਦਾ।
ਠੀਕ ਹੈ, ਕੀ ਕਹਿੰਦੇ ਕੀ ਹੈ ਬਾਈ ਇਹਨੂੰ?
ਹਾਂਜੀ, ਬਖੂਰਦਾਨੀ।
ਬਖੂਰਦਾਨ। ਤੇ ਕੰਮ ਕਿਵੇਂ ਕਰਦਾ ਬਈ ਇਹ?
ਹਾਂਜੀ ਹਾਂਜੀ ਹਾਂਜੀ। ਇਹ ਬਈ ਇਹਦੇ ਵਿੱਚ ਮੰਨ ਕੇ ਚਲੋ ਇੰਨੀ ਕੀ ਲੱਕੜ ਰੱਖਣੀ ਆਪਾਂ, ਕੋਲਾ ਰੱਖ ਕੇ ਇਹਨੇ ਮੰਨ ਕੇ ਚਲੋ ਇਹਦਾ ਧੂੰਆਂ ਆਉਣਾ, ਉਹਨੇ ਮੰਨ ਕੇ ਚੱਲੋ ਸਾਰਾ ਦਿਨ ਘਰ ਚ ਖੁਸ਼ਬੂ ਨਹੀਂ ਆਉਂਦੀ, ਸਿਰਫ 10-15 ਮਿੰਟ ਚਲਾ ਕੇ।
ਅੱਛਾ, ਇੱਕ ਅੱਗ ਵਾਲਾ ਕੋਲਾ ਰੱਖਣਾ ਇਹਦੇ ਵਿੱਚ।
ਹਾਂ ਬਸ, ਆਹ ਉੱਪਰ ਲੱਕੜ ਰੱਖਣੀ ਬਸ, ਇਹ ਊਦ ਦੀ ਲੱਕੜ।
ਓਕੇ। ਤੇ ਦੋਸਤੋ ਸਾਰੇ ਤਰ੍ਹਾਂ ਦੀਆਂ ਖੁਸ਼ਬੂਆਂ ਦਾ ਧਿਆਨ ਰੱਖ ਕੇ ਚੱਲੇ ਨੇ ਬਾਈ ਹੋਰੀ ਤੁਹਾਡੇ ਲਈ। ਪਾਰਟੀ ਦੇ ਵਿੱਚ ਜਾਂਦੇ ਹੋ, ਉੱਥੇ ਵੀ ਤੁਹਾਨੂੰ ਖੁਸ਼ਬੂ ਦੇਣਗੇ, ਗੱਡੀ ਦੇ ਵਿੱਚ ਬਹਿੰਦੇ ਹੋ, ਗੱਡੀ ਦੇ ਵਿੱਚ ਵੀ ਰੱਖਣ ਵਾਲਾ ਇਤਰ ਪਿਆ ਇਹਨਾਂ ਕੋਲੇ।
ਹਾਂ ਤੇ ਹੈਂਗਿੰਗ ਨੇ। ਹਾਂ, ਕਾਰ ਹੈਂਗਿੰਗ ਨੇ ਇਹ।
ਅੱਛਾ,
ਇਹ ਗੱਡੀ ਦੇ ਵਿੱਚ ਟੰਗ ਲਓ, ਸਾਰਾ ਦਿਨ ਗੱਡੀ 'ਚ ਨਹੀਂ ਖੁਸ਼ਬੂ ਜਾਂਦੀ।
ਠੀਕ ਹੈ ਬਾਈ। ਇਹ ਕੰਮ ਕਿਵੇਂ ਕਰਦਾ ਬਾਈ?
ਜਦੋਂ ਗੱਡੀ, ਇਹ ਕੰਮ ਵੱਡੇ ਭਾਈ ਮੰਨ ਕੇ ਚੱਲੋ ਜਦੋਂ ਗੱਡੀ ਨੇ ਚੱਲਣਾ, ਇਹਨੇ ਹੱਲਣਾ, ਇਹਨੇ ਹੱਲ ਗਿਆ, ਕੱਚੀ ਲੱਕੜ ਹੈ, ਇਹਨੇ ਗਿੱਲੀ ਹੋਣਾ, ਇਸੇ ਨੇ ਖੁਸ਼ਬੂ ਦੇਣੀ ਹੈ।
ਹਾਂਜੀ, ਓਕੇ,
ਗੱਡੀ ਖੜ ਗਈ, ਇਹਨੇ ਖੜ ਜਾਣਾ, ਉੱਡਣਾ ਨਹੀਂ।
ਠੀਕ ਹੈ, ਫੇਰ ਉੱਡਣਾ ਨਹੀਂ ਹੈਗਾ ਗਾ।
ਹਾਂ, ਘੱਟੋ ਘੱਟ ਇਹ 6-7 ਮਹੀਨੇ ਖਤਮ ਨਹੀਂ ਹੁੰਦੀ।
ਇੰਨਾ ਕੀ?
ਹਾਂ, ਇੰਨਾ ਕੀ ਕੁੱਲ 600 ਰੁਪਏ ਦੀ ਚੀਜ਼ ਹੈ।
ਠੀਕ ਹੈ।
ਹਾਂਜੀ।
ਤੇ ਦੋਸਤੋ ਜਿਵੇਂ ਤੁਹਾਨੂੰ ਦੱਸ ਕੇ ਹਟੇ ਸੀ ਵੀ ਸਾਰੀਆਂ ਖੁਸ਼ਬੂਆਂ ਦਾ ਧਿਆਨ ਰੱਖਦੇ ਨੇ ਬਾਈ ਹੋਰੀ ਤੁਹਾਡਾ। ਤੇ ਵੀਡੀਓ ਦੇ ਵਿੱਚ ਬਾਈ ਹੋਰਾਂ ਦਾ ਨੰਬਰ ਦਿੱਤਾ ਹੋਇਆ, ਆਪਾਂ ਕਰੈਕਟ ਲੋਕੇਸ਼ਨ ਜਾਣਾਂਗੇ। ਤੇ ਦੋਸਤੋ, ਇਹ ਸੀਗੇ ਸ਼ਾਮਾ ਇਤਰ ਵਾਲੇ ਤੇ ਅਮਨ ਬਾਈ ਆਪਣੇ ਨਾਲ ਸੀਗਾ, ਤੇ ਆਪਾਂ ਇਹਨਾਂ ਤੋਂ ਹੁਣ ਸਹੀ ਲੋਕੇਸ਼ਨ ਜਾਣਾਂਗੇ ਬਠਿੰਡੇ ਦੇ ਵਿੱਚ ਕਿੱਥੇ ਜੇ ਬੈਠੇ ਨੇ ਇਹ, ਤੇ ਇਹਨਾਂ ਦਾ ਨੰਬਰ ਜਿਹਦੇ ਤੋਂ ਤੁਸੀਂ ਆਨਲਾਈਨ ਆਰਡਰ ਕਰ ਸਕੋ ਕੋਈ ਵੀ ਪ੍ਰੋਡਕਟ। ਬਾਈ, ਆਪਣੀ ਪਹਿਲਾਂ ਤਾਂ ਸਹੀ ਲੋਕੇਸ਼ਨ ਦੱਸ ਦਿਓ ਕਿੱਥੇ ਜੀ।
ਆਪਣੀ ਲੋਕੇਸ਼ਨ ਹੈਗੀ ਵੱਡੇ ਭਾਈ ਅਜੀਤ ਰੋਡ ਤੇ 18 ਨੰਬਰ ਗਲੀ ਦੇ ਬਿਲਕੁਲ ਕੋਰਨਰ ਤੇ।
ਠੀਕ ਹੈ ਜੀ।
ਮੋਬਾਈਲ ਨੰਬਰ ਹੈਗਾ ਆਪਣਾ 97797 91800, 98760 79438।
ਠੀਕ ਹੈ ਜੀ। ਤੇ ਦੋਸਤੋ, ਇਹ ਸੀਗੇ ਬਾਈ ਅਮਨ ਤੇ ਬਹੁਤ ਇਹਨਾਂ ਨੇ ਕੀਮਤੀ ਜਾਣਕਾਰੀ ਦਿੱਤੀ ਹੈ।
ਹਾਂਜੀ।
ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੇ ਵੀਡੀਓ ਨੂੰ ਲਾਈਕ ਕਰ ਦਿਓ ਦੋਸਤੋ। ਧੰਨਵਾਦ ਜੀ।